ਸਭ ਤੋਂ ਪਹਿਲੇ ਤਾਂ ਮੈਂ ਐਨਜੀਓ ਸੈੱਲ ਦੀ ਐਗਜ਼ੈਕਟਿਵ ਮੈਂਬਰ ਦ ਸਟੇਟ ਲੈਵਲ ਤੇ ਸਮਰਤਾ ਕੌਰ। ਬੀਜੇਪੀ ਚ ਆਉਣ ਦਾ ਮਕਸਦ ਹੀ ਇਹੀ ਸੀਗਾ, ਜਿਵੇਂ ਕਿ ਤੁਹਾਨੂੰ ਪਤਾ ਅੱਜ ਕੱਲ ਦਾ ਜਿਹੜਾ ਮਾਹੌਲ ਹੈ ਬਹੁਤ ਹੀ ਡਰ ਵਾਲਾ ਚੱਲ ਰਿਹਾ ਹੈਗਾ। ਆਪਣਾ ਲ- ਖਾਸ ਕਰ ਲੁਧਿਆਣਾ ਕਿਸੇ ਪਾਸੋਂ ਵੀ ਸੇਫ ਨਹੀਂ ਹੈ। ਜਿਹੜੇ ਏਰੀਆ 'ਚ ਮੈਂ ਰਹਿੰਦੀ ਹਾਂ ਸਮਰਾਲਾ ਚੌਂਕ, ਉੱਥੇ ਆਏ ਦਿਨ ਕਦੀ ਨਾ ਕਦੀ ਮਤਲਬ ਡੇਲੀ ਬੇਸਿਸ ਤੇ ਦਾਤਾਂ ਲੈ ਕੇ ਖੁੱਲ੍ਹੇਆਮ ਲੋਕ ਘੁੰਮ ਰਹੇ ਹੈ, ਕਿਸੇ ਨੂੰ ਮਾਰ ਰਹੇ ਹੈ। ਕੋਈ ਲੇਡੀਜ਼ ਮਤਲਬ ਘਰ ਤੋਂ ਇਦਾਂ ਨਿਕਲ ਨਹੀਂ ਸਕਦੀ, ਅਸੀਂ ਬੱਚਿਆਂ ਨੂੰ ਗਲੀ 'ਚ ਨਹੀਂ ਖੇਲਣ ਦੇ ਸਕਦੇ ਹੈਗੇ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਦਾ ਜੋ ਇੱਕ ਡਰ ਹੈ ਉਹ ਹੋਣਾ ਚਾਹੀਦਾ ਹੈ। ਆਪਾਂ ਅਗਰ ਸਰਕਾਰ ਹੱਸ ਖੇਲ ਕੇ ਅਗਰ ਪਬਲਿਕ ਦੇ ਨਾਲ ਠੀਕ ਹੈ, ਉਹ ਚੀਜ਼ ਜ਼ਰੂਰੀ ਹੈ, ਪਰ ਮੈਨੂੰ ਲੱਗਦਾ ਸਰਕਾਰ ਦਾ ਕਿਤੇ ਨਾ ਕਿਤੇ ਕਹਿੰਦੇ ਆ ਨਾ ਹੈੱਡ ਦਾ ਇੱਕ ਰੋਬ ਹੋਣਾ ਚਾਹੀਦਾ ਹੈਗਾ। ਉਸੇ ਤਰ੍ਹਾਂ ਅਸੀਂ ਰਵਨੀਤ ਸਿੰਘ ਬਿੱਟੂ ਜੀ ਨੂੰ ਦੇਖਦੇ ਹਾਂ, ਇੱਕ ਬੁਲੰਦ ਆਵਾਜ਼ ਬਹੁਤ ਜ਼ਰੂਰੀ ਹੈ ਆਪਣੇ ਪੰਜਾਬ ਲਈ, ਜੋ ਕਿ ਰਵਨੀਤ ਸਿੰਘ ਬਿੱਟੂ ਜੀ ਕੋਲ ਹੈ। ਆਪਣੇ ਪੰਜਾਬ ਵਿੱਚ ਹਰ ਡਿਪਾਰਟਮੈਂਟ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਲੇਡੀਜ਼ ਦੀ, ਚਾਹੇ ਸੇਫਟੀ ਕਹਿ ਲਓ, ਬੱਚਿਆਂ ਦੀ ਐਜੂਕੇਸ਼ਨ ਲੈ ਲਓ, ਹੈਲਥ ਡਿਪਾਰਟਮੈਂਟ ਲੈ ਲਓ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਲੈ ਲਓ, ਤੇ ਉਹ ਅਗਰ ਮੁੱਦੇ ਜਿਹੜੇ ਹੈਗੇ ਆ, ਆਪਣੇ ਰਵਨੀਤ ਸਿੰਘ ਬਿੱਟੂ ਜੀ ਹੈਗੇ ਆ, ਸੈਂਟਰਲ ਗਵਰਨਮੈਂਟ ਤੱਕ ਲੈ ਕੇ ਜਾਣਗੇ ਔਰ ਅਸੀਂ ਵਾਕਈ ਹੀ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਪੂਰੀ ਕੋਸ਼ਿਸ਼ ਹੈ ਕਿ ਅਬ ਕੀ ਬਾਰ ਚਾਰ ਸੌ ਬਾਰ।
Ramesh Kakkar, chairman district industry cell ਔਰ ਜਸਪਾਲ ਬਾਂਗਰ ਇੰਡਸਟਰੀ ਐਸੋਸੀਏਸ਼ਨ ਪ੍ਰੈਜ਼ੀਡੈਂਟ ਦੇ ਨਾਤੇ ਅਸੀਂ ਜੋ ਬੀਜੇਪੀ ਦੀ ਸਰਕਾਰ ਹੈ ਸੈਂਟਰ ਦੇ ਵਿੱਚ ਹੈ ਔਰ ਉਹਨੂੰ ਲਿਆਉਣਾ, ਉਹਦੇ ਲਈ ਅੱਜ ਅ, ਅਸੀਂ welcome ਕਰਦੇ ਹਾਂ ਕਿ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਮਾਤਾ ਜੀ ਆਏ ਹੈ, ਉਹਨਾਂ ਦਾ ਜੀ ਆਇਆਂ ਕਹਿੰਦੇ ਹਾਂ। ਔਰ ਨਾਲ ਨਾਲ ਅਸੀਂ ਜਨਤਾ ਇਨਕਲੇਵ ਦੇ ਵਿੱਚ, ਬਾਕੀ ਪਿੰਡਾਂ ਦੇ ਵਿੱਚ ਵੀ ਔਰ ਸ਼ਹਿਰ ਦੇ ਵਿੱਚ ਵੀ ਡੋਰ ਟੂ ਡੋਰ ਅਸੀਂ ਕਾਫੀ ਕੀਤਾ ਹੈ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਉਤਾਵਲੇ ਹੈ ਕਿ ਕਦੋਂ ਇੱਕ ਇੱਕ ਤਰੀਕ ਆਏਗੀ ਤੇ ਵੋਟਾਂ ਪਾ ਕੇ ਬੀਜੇਪੀ ਨੂੰ ਸਰਕਾਰ ਲਿਆਈਏ, ਤਾਂ ਕਿ ਅਸੀਂ ਸੈਂਟਰ ਦੇ ਵਿੱਚ ਤੇਰਾਂ ਮੈਂਬਰ ਪਾਰਲੀਮੈਂਟ ਭੇਜੀਏ, ਜਿਹਦੇ ਵਿੱਚੋਂ ਸਾਡੇ ਕੋਈ ਨਾ ਕੋਈ ਮੰਤਰੀ ਬਣਨ, ਜਿਹਦੇ ਨਾਲ ਪੰਜਾਬ ਦਾ ਭਲਾ ਹੋਏਗਾ। ਜਿਹੜੀ ਪਹਿਲੇ ਸਟੇਟ ਦੀ ਸਰਕਾਰ ਹੈ, ਸੂਬੇ ਦੇ ਵਿੱਚ ਇਸ ਟਾਈਮ ਕੋਈ ਰੰਗਲਾ ਪੰਜਾਬ ਨਹੀਂ, ਧੁੰਦਲਾ ਪੰਜਾਬ ਹੋ ਗਿਆ ਹੈ। ਸਾਨੂੰ ਉਮੀਦ ਹੈ ਕਿ ਜੇ ਇੱਥੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਲੋਕ ਸਭਾ 'ਚ ਆ ਜਾਂਦੀਆਂ ਨੇ, ਉਹਦੇ ਚੋਂ ਮੰਤਰੀ ਬਣਦੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਨੀਂਹ ਬਣ ਜਾਏਗੀ ਕਿ ਆਉਣ ਵਾਲੇ ਟਾਈਮ ਦੇ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਜਾਏ ਤਾਂ ਡਬਲ ਇੰਜਨ ਸਰਕਾਰ ਬਣ ਜਾਏ, ਜਿਹਦੇ ਨਾਲ ਕਿ ਪੰਜਾਬ ਦਾ ਭਲਾ ਹੋਏਗਾ, ਯੁਵਾ ਦਾ ਭਲਾ ਹੋਏਗਾ, ਨਸ਼ੇ ਬਾਰੇ ਖਤਮ ਹੋਣਗੇ ਔਰ ਇੰਡਸਟਰੀ ਨੂੰ ਵਪਾਰ ਮਿਲੇਗਾ। ਅਸੀਂ ਇਹੀ ਕਹਿੰਦੇ ਆ ਕਿ ਜੋ ਇੰਡਸਟਰੀਸਟ ਹੈ ਉਹ ਇੱਕ ਸਰਕਾਰਾਂ ਦੇ ਕਮਾਊ ਪੁੱਤ ਹੈ, ਪਰ ਸਾਡੀ ਸੂਬੇ ਦੀ ਸਰਕਾਰ ਇੰਡਸਟਰੀ ਦੇ ਲਈ, ਵਪਾਰੀਆਂ ਦੇ ਲਈ ਬਿਲਕੁਲ ਉਹਨਾਂ ਨੇ ਕੋਈ ਧਿਆਨ ਨਹੀਂ ਦੇ ਰਹੇ। ਅਸੀਂ ਇਹੀ ਕਹਿੰਦੇ ਆ ਕਿ ਜਿਹੜੀ ਸਰਕਾਰ ਹੁਣ ਅੱਗੋਂ ਬੀਜੇਪੀ ਦੀ ਸੈਂਟਰ ਜਾਵੇ, ਉਹਦੇ ਨਾਲ ਪੰਜਾਬ ਦੇ ਵਿੱਚ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਸਰਕਾਰ ਆਵੇ, ਤਾਂ ਕਿ ਪੰਜਾਬ ਰੰਗਲਾ ਪੰਜਾਬ ਹੋਵੇ, ਇੰਡਸਟਰੀ ਵੀ ਅ, ਪ੍ਰਫੁੱਲਤ ਹੋਵੇ, ਕਿਸਾਨ ਵੀ ਪ੍ਰਫੁੱਲਤ ਹੋਣ ਔਰ ਵਪਾਰੀ ਵੀ ਪ੍ਰਫੁੱਲਤ ਹੋਵੇ।
ਮੈਸੇਜ ਤਾਂ ਦੇਖੋ ਜੀ ਇਹੀ ਆ ਕਿ ਇਸ ਟਾਈਮ ਮੋਦੀ ਜੀ ਆ ਰਹੇ ਨੇ। ਦੋ ਵਾਰ ਆ ਚੁੱਕੇ ਨੇ, ਤੀਜੀ ਵਾਰ ਆ ਚੁੱਕੇ ਆ। ਬਿੱਟੂ ਵੀ ਦੋ ਤਿੰਨ ਵਾਰ ਰਹਿ ਚੁੱਕੇ ਨੇ, ਖੈਰ ਦੋ ਵਾਰ ਲੁਧਿਆਣੇ 'ਚ, ਇੱਕ ਵਾਰ ਅਨੰਦਪੁਰ ਸਾਹਿਬ 'ਚ, ਉਹ ਵੀ ਚੌਥੀ ਵਾਰ ਆ ਰਹੇ ਨੇ।
ਤੇ ਅਗਰ ਦੋਨਾਂ ਪਾਰਟੀ, ਕਿਉਂਕਿ ਕਿਸੇ ਪਾਰਟੀ ਕੋਈ ਕਾਂਗਰਸ ਪਾਰਟੀ ਕੋਲ ਕੋਈ ਨੀਤੀ ਨਹੀਂ, ਕੋਈ ਕੁਛ ਨਹੀਂ, ਨਾ ਇੱਥੇ ਆ ਨਾ ਉੱਥੇ ਆ। ਇਸ ਟਾਈਮ ਪਾਰਟੀ ਖਤਮ ਆ। ਜੋ ਪਾਰਟੀ ਨੂੰ ਸਾਡੀ ਪਬਲਿਕ ਨੇ, ਸਾਡੀਆਂ ਭੈਣਾਂ ਨੇ, ਸਾਡੇ ਗਰੀਬ ਲੇਡੀਜ਼ ਨੇ ਵਿਚਾਰੀਆਂ ਨੇ ਇੱਕ ਇੱਕ ਹਜ਼ਾਰ ਰੁਪਏ ਪਿੱਛੇ ਉਹਨਾਂ ਨੂੰ ਬਣਾਇਆ ਸੀ, ਲੇਕਿਨ ਉਹਨਾਂ ਨੂੰ ਕਿਸੇ ਨੂੰ ਵਿਚਾਰੇ ਨੂੰ ਹੋਇਆ ਨਹੀਂ। ਔਰ ਜਿੰਨੇ ਵੀ ਸੈਂਟਰ ਦੀ ਸਕੀਮ ਆ, ਉਹਦੇ ਅੱਜ ਸਾਰੇ ਕਾਰਡ ਕੱਟੇ ਹੋਏ ਨੇ ਬੇਟੇ, ਉਹਨਾਂ ਨੇ ਸਾਰੇ ਕਾਰਡ ਕੱਟ ਦਿੱਤੇ ਗਏ ਨੇ ਆ, ਕਿਉਂਕਿ ਸਾਡਾ ਵੋਟ ਰਾਜ ਹੋ ਗਿਆ। ਸਾਡਾ ਗਰੀਬੀ ਨੂੰ ਨਹੀਂ ਦੇਖਦੇ, ਸਾਡੇ ਬੰਦਿਆਂ ਨੂੰ ਨਹੀਂ ਦੇਖਦੇ, ਸਿਰਫ ਇੱਕ ਬਦਮਾਸ਼ੀਆਂ ਕਰਕੇ ਵੋਟ ਲੈਣ ਵਾਸਤੇ ਹੋ ਗਏ ਨੇ। ਪਰ ਇਹ ਦੇਖੋ, ਦੋ ਸਾਲ 'ਚ ਕੋਈ ਵੀ ਤੁਸੀਂ ਸਾਰੇ ਦੀ ਲੈਂਦੇ, ਮੀਡੀਆ ਨੂੰ ਪਤਾ ਵਾ, ਪਰ ਕੋਈ ਵੀ ਕੰਮ ਜੇ ਉਹਨਾਂ ਨੇ ਕੀਤਾ ਤਾਂ ਸਾਰੀ ਪਬਲਿਕ ਨੂੰ ਪਤਾ। ਉਹ ਜਿੱਥੇ ਵੀ ਅਸੀਂ ਜਾਂਦੇ ਆ, ਸਾਰੀਆਂ ਮੋਦੀ ਜੀ ਦੀ ਨੀਤੀਆਂ ਤੋਂ ਬੱਚੇ ਖੁਸ਼ ਨੇ, ਲੇਡੀਜ਼ ਖੁਸ਼ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਪਤਾ ਵਾ ਇਸ ਬਾਰੇ, ਔਰ ਉਹ ਮੋਦੀ ਜੀ ਦੇ ਹੱਕ 'ਚ ਵੋਟ ਪਾਉਣ ਨੂੰ ਤਿਆਰ।
ਕਾਂਗਰਸ ਤੋਂ ਜਿਵੇਂ ਬੀਜੇਪੀ ਚ ਆਏ ਬਿੱਟੂ ਜੀ, ਲੱਗਦਾ ਕਿ ਜਿਵੇਂ ਹੁਣ ਪਿਆਰ ਜਿਹੜਾ ਕੁਝ ਕਮੀ ਆਈ ਕਿ ਵੱਧ ਮਿਲ ਰਿਹਾ?
ਹੂੰ ਨਹੀਂ, ਵੱਧ ਮਿਲਾ। ਇਹ ਬੀਜੇਪੀ ਚ ਆ ਕੇ ਉਧਰੋਂ ਤਾਂ ਗਾਲਾਂ ਹੀ ਮਿਲ ਰਹੀਆਂ ਨੇ, ਉਧਰੋਂ ਉਹਦੇ ਤੇ ਪ੍ਰਚਾਰ ਗਲਤ ਹੋ ਰਿਹਾ, ਜਦ ਕਿ ਉਹ ਇਹੋ ਜਿਹਾ ਨਹੀਂ ਹੈਗਾ। ਜਿਹੜੇ ਪ੍ਰਚਾਰ ਕਰਦੇ ਨੇ ਸਿਰਫ ਉਹ ਲੁਧਿਆਣਾ ਵਾਸਤੇ, ਸਿਰਫ ਆਪਣੇ ਪੰਜਾਬ ਵਾਸਤੇ, ਆਪਣਾ ਉਹਨੂੰ ਅੱਗੇ ਵਧਾਉਣ ਵਾਸਤੇ। ਇੰਡਸਟਰੀ ਸਾਡੀ ਸਾਰੀ ਯੂਪੀ ਚ ਆਈ ਜਾ ਰਹੀ ਹੈ, ਸਿਰਫ ਆਪਣੇ ਕੰਮਾਂ ਕਾਰਾਂ ਵਾਸਤੇ ਉਹਨੇ ਇਹ ਰਾਹ ਚੁਣਿਆ, ਕਿਉਂਕਿ ਉਹਨੂੰ ਤਾਂ ਤਨਖਾਹ ਉਹ ਕਾਂਗਰਸ 'ਚ ਵੀ ਉਹੀ ਮਿਲਣੀ ਹੈ ਐਮਪੀ ਗਏ ਤੇ, ਔਰ ਵੋਟ ਪਾਉਣ ਨੂੰ ਲੁਧਿਆਣਾ ਉਹਦੇ ਨਾਲ ਇੰਨਾ ਪਿਆਰ ਕਰਦਾ। ਜੋ ਵਰਕਰ ਆ ਸਾਡਾ, ਜੋ ਸਾਡੇ ਨਾਲ ਚੱਲਣ ਵਾਲੇ, ਉਹ ਉਹਨੂੰ ਉਦੋਂ ਵੀ ਵੱਧ ਚਾਹ ਰਹੇ ਨੇ। ਲੀਡਰ ਨੇ ਜਿਨ੍ਹਾਂ ਨੇ ਪ੍ਰੋਪੇਗੈਂਡਾ ਕੀਤਾ ਹੋਇਆ, ਅਦਰਵਾਈਜ਼ ਕੋਈ ਵੀ ਉਹਨੂੰ ਪਿਆਰ ਦੀ ਕਮੀ ਨਹੀਂ। ਜਿੱਥੇ ਮੈਂ ਗਈ ਹਾਂ, ਮੈਨੂੰ ਅੱਜ ਤੱਕ ਵੀ ਕਿਸੇ ਨੇ ਨਹੀਂ ਕਿਹਾ। ਆ ਸਾਡਾ ਸਾਰਾ ਪਰਿਵਾਰ, ਕੱਕੜ ਪਰਿਵਾਰ ਬੈਠਾ, ਇਹਨਾਂ ਸਭ ਉਤਹਾਸ, ਸਭ ਉਸਤਾ ਉਤਸ਼ਾਹ ਉਹਨਾਂ 'ਚ, ਔਰ ਉਹ ਬਿੱਟੂ ਨੂੰ ਵੋਟ ਪਾਉਣ ਨੂੰ ਪੱਬਾਂ ਭਾਰ ਨੇ। ਇੱਕ ਤਰੀਕ ਨੂੰ ਸਾਰੇ ਫੁੱਲ ਦੇ ਨਿਸ਼ਾਨ ਤੇ ਵੋਟ ਪਾਉਣਗੇ ਔਰ ਚਾਰ ਤਰੀਕ ਨੂੰ ਰਿਜ਼ਲਟ ਤੁਸੀਂ ਆਪ ਦੇਖ ਲਿਓ, ਔਰ ਬਿੱਟੂ ਪਾਰਲੀਮੈਂਟ ਪਹੁੰਚੂਗਾ। ਔਰ ਸਾਨੂੰ ਉਹਨਾਂ ਲੀਡਰਾਂ ਦੀ ਕੋਈ ਪਰਵਾਹ ਨਹੀਂ ਜਿਹੜੀ ਉਹਦੀ ਵਿਰੋਧਤਾ ਕਰਦੇ ਨੇ।